ਕੋਈ ਧਰਮਾਰਾਜ ਨੇ ਫਤਿਹ ਲਾਈ ਹੈ ਆਲ ਬਲ ਕਰਨਗੇ ਨੂੰ ਭਾਈ ਜਾਣਾ ਹੈ ਕਾਲਾ ਫਤਿਹਾਂ ਨੂੰ ਦੇਖਤੀ ਹੈ ਕੋਣ ਕੋਣ ਹੋਜੀ ਕਰ ਦਿੱਤੀ ਕੋਣ ਹੋ ਨਿਹਾਲ ਜੈ ਜੁਗਤ ਕਾਲ ਇਹ ਸਾਰੇ ਸਮਾਜਨ ਭਾਈ ਬ੍ਰਹਮਣਾ ਕਰੇ ਮਾਰ ਇਸ ਦਾਸਰਾ ਦੇ ਵਿੱਚ ਗੁਲਾਕਾਰੀ ਮਾਨ ਕੀਤਾ ਜਾਂਦਾ ਹੈ ਤੁਹਾਡੀਆਂ ਸੰਗਤਾਂ ਦਾ ਧੰਨਵਾਦ ਹੈ ਯਾਦ ਕਰਕੇ ਨਾਲ ਸਾਡਾ ਜਵਾਹਰੂ ਦੀ ਖੇਡ ਭਾਰਤੀ ਜਨਤਾ ਪਾਰਟੀ ਦੇ ਤੁਸੀਂ ਜ਼ਿੰਮੇਵਾਰ ਹੋ ਜੀ ਜਰੂ ਤੇਜ ਬਾਦਲ ਜੀ ਦੀ ਸਥਿਤੀ ਤਾਬਦੀ ਨੂੰ ਲੈ ਕੇ ਸਮਾਗਮ ਤੁਸੀਂ ਵੱਡੇ ਪੱਤਰ ਤੇ ਜਿਹੜਾ ਇੱਕ ਬਹੁਤ ਹੀ ਵੱਡਾ ਚੇਤਨਾ ਮਾਰਕ ਜਿਹੜਾ ਬੁਧਾਨ ਸਵਾਲ ਕਾਨਾਪਾ ਦੇ ਵਿੱਚ ਕਰਿਆ ਜਾ ਰਿਹਾ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੂਰੀ ਟੀਮ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਹਰਮੇਸ਼ ਗੋਇਲ ਜੀ ਸਾਡੇ ਮੰਡਲ ਪ੍ਰਧਾਨ ਸ਼੍ਰੀ ਪਰਮੇਂਦਰ ਗੁਪਤਾ ਜੀ ਸਾਡੀ ਭੈਣ ਰੀਨਾ ਬਾਂਸਲ ਜੀ ਪੰਜਾਬ ਦੇ ਮੀਤ ਪ੍ਰਧਾਨ ਨੇ ਤੇ ਸਾਡੇ ਭਲਾ ਅੰਕਲ ਜੀ ਆਪਣੇ ਵਿਸ਼ਾਲ ਬਸ਼ਰ ਵਿਸ਼ਾਲ ਸ਼ਰਮਾ ਜੀ ਸਾਰੀ ਟੀਮ ਸਾਡੀ ਇੱਕਜੁੱਟ ਹੋ ਕੇ ਅੱਜ ਸੇਵਾ ਕਰ ਰਹੀ ਹੈ ਤੇ ਮੈਂ ਅੱਜ ਦੇ ਦਿਨ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਇਹ ਅਪੀਲ ਕਰਾਂਗੇ ਕਿ ਆਪਾਂ ਨੂੰ ਗੁਰੂਆਂ ਦੇ ਦਿੱਤੇ ਸੰਧਾਤਾ ਦੇ ਉੱਤੇ ਚੱਲਣਾ ਚਾਹੀਦਾ ਤੇ ਸਰਬੋਤਮ ਦੇ ਭਲੇ ਦੀ ਅੱਜ ਆਪਾਂ ਅਰਦਾਸ ਕਰੀਏ ਸਾਰੇ ਮਿਲ ਕੇ ਵਾਹਿਗੁਰੂ ਜੀ ਦਾ ਖਾਲਸਾ ਜੀ ਬਣਾਏ। ਬਿਲਕੁਲ ਇਸੇ ਕਰਕੇ ਉਹਨਾਂ ਨੂੰ ਹਿੰਦੂ ਦੀ ਚਾਦਰ ਕਿਹਾ ਜਾਂਦਾ ਬਹੁਤ ਹੀ ਵੱਡੀ ਕੁਰਬਾਨੀਆਂ ਨੇ ਬਹੁਤ ਹੀ ਵੱਡਾ ਇਤਿਹਾਸ ਹਸ ਇੱਕ ਤਰ੍ਹਾਂ ਦਾ ਕਿ ਅਸੀਂ ਦਿੱਖਤਾਂ ਦੇ ਇਤਿਹਾਸ ਨੂੰ ਕੁਰਬਾਨੀਆਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ। ਭਾਈਚਾਰੇ ਨੂੰ ਬਤਨ ਚਾਹੀਦੇ ਭਾਈਚਾਰੇ ਬਿਲਕੁਲ ਜੀ ਤੁਸੀਂ ਦੇਖ ਸਕਦੇ ਹੋ ਕਿ ਹਿੰਦੂ ਧਰਮ ਦੇ ਲੋਕ ਇੱਕ ਧਰਮ ਦੇ ਲੋਕ ਸਾਰੀਆਂ ਧਰਮਾਂ ਦੇ ਲੋਕ ਵਰਗਾਂ ਦੇ ਲੋਕ ਇਕੱਠੇ ਹੋ ਕੇ ਅੱਜ ਜਿਹੜਾ ਹੈਗਾ ਗੁਰੂਆਂ कोई भी अपील कर सारी जिन्हें समाजिक सोशल पार्टी ने सियासी पार्टी ने सारे मीटिंग सारे हाजिर हुई हैं